ਤੇ ਸਿੰਘ ਜੀ।
ਕੀ ਗੱਲਬਾਤ ਹੋਈ ਹੈ? ਕਿਹੜਾ ਪਿੰਡ ਹੈ?
ਕੋਟ ਸਮੀਰ ਹੈ ਜੀ।
ਕੀ ਗੱਲਬਾਤ ਹੋਈ ਹੈ?
ਇਹਨਾਂ ਪੰਜਾਂ ਨੇ ਕੁੱਟ ਕੇ ਮਾਰਦਾ ਮੇਰਾ ਮੁੰਡਾ ਜੀ।
ਕਦੋਂ?
ਸੱਤ ਕੁ ਦਾ ਟਾਈਮ ਸੀ, ਸੱਤ ਕੁ ਦਾ ਟਾਈਮ ਸੀ ਨਾ।
ਸੱਤ ਕੁ ਦਾ ਟਾਈਮ
ਸੱਤ ਕੁ ਦਾ ਟਾਈਮ ਸੀਗਾ ਜੀ।
ਕਿਸ ਤਰ੍ਹਾਂ ਕੀ ਕੀ ਗੱਲਬਾਤ ਹੋਈ ਹੈ? ਸ਼ੁਰੂ ਸਾਰੀ ਗੱਲ ਦੱਸੋ।
ਉਧਰੋਂ ਇੱਥੋਂ ਗਿਆ ਸੀਗਾ ਰੋਟੀ ਰੂਟੀ ਖਾ ਕੇ ਉਧਰ ਗਲੀ 'ਚ, ਤੇ ਉਧਰੋਂ ਆਉਂਦਾ ਨੇ ਘੇਰ ਲਿਆ ਉਹਨਾਂ ਨੇ ਜੀ, ਉੱਥੇ ਬ- ਸਿੱਟ ਕੇ ਨਾਲੇ 'ਚ ਤੇ ਚਲਾ ਕੇ ਮਾਰੇ, ਉੱਥੇ ਬ- ਸਿੱਟ ਕੇ ਤੇ ਨਾਲੇ ਉੱਥੇ ਬਹਿ ਗਏ ਤੇ ਨਾਲ ਨਾਲ ਛੱਡ ਕੇ ਭੱਜ ਗਏ, ਨਾਲ ਨਾਲ ਮੌਤ ਹੋ ਗਈ। ਇੱਕ ਬੰਦੇ ਦੂਜੇ ਬੰਦੇ ਨੇ
ਵਜ੍ਹਾ ਰੰਜਿਸ਼ ਕੀ ਸੀ ਬਜ਼ੁਰਗੋ, ਕਿਉਂ ਮਾਰਦਾ ਮੁੰਡਾ?
ਹੈ ਜੀ?
ਵਜ੍ਹਾ ਕੀ ਸੀਗੀ?
ਰੰਜਿਸ਼ ਤਾਂ ਹੀ ਨਸ਼ਾ ਖਾਦਾ ਸੀ।
ਉਹ ਨਸ਼ਾ ਖਾਦਾ ਜੀ, ਉਹ ਨਸ਼ਾ ਡੱਕੇ ਹੋਏ ਤਿਆਰ ਵਕਤ ਜੀ।
ਕੀ ਮਾਰਿਆ, ਕਿਸ ਤਰ੍ਹਾਂ ਮਾਰਿਆ ਹੈਗਾ, ਕਿਸ ਕਿਸ ਤਰ੍ਹਾਂ ਦੇ ਹਾਲਾਤ ਚ ਮਿਲਿਆ, ਤੁਹਾਨੂੰ ਕਦੋਂ ਪਤਾ ਲੱਗਿਆ?
ਉਹ ਸਾਨੂੰ ਸੱਤ ਵਜੇ ਪਤਾ ਲੱਗਿਆ ਜੀ। ਉਹਨਾਂ ਦਾ ਤਾਂ ਧੱਕਾ ਮੁੱਕੀ ਕਰਕੇ ਨਾ ਮੂੰਹ ਮਾ ਮਾਰ ਕੇ ਮੁੱਕੀਆਂ ਮਾਕੀਆਂ ਨਾਲ ਹੀ ਛੱਡਤਾ, ਨਾਲੇ ਛੱਡ ਕੇ ਉੱਤੇ ਬਹਿ ਗਈ ਜੀ। ਉੱਤੇ ਉਹ ਪਾਣੀ ਪੈ ਗਿਆ ਨੱਕੀ ਤੇ, ਮੁੜ ਕੇ ਛੱਡ ਕੇ ਭੱਜ ਗਈ।
ਕਿ ਅਹ, ਕਿੰਨੀ ਉਮਰ ਸੀਗੀ, ਵਿਆਹਿਆ ਸੀਗਾ?
ਹਾਂ, ਚਾਲੀ ਸਾਲ ਦੀ ਜੀ, ਤੇ ਪੰਜ ਬੱਚੇ ਆ ਵੀ।
ਹਾਂ। ਪੰਜ ਬੱਚੇ।
ਹਾਂ।
ਹੋਰ ਕੌਣ ਹੈ ਪਰਿਵਾਰ ਚ?
ਚਾਰ ਕੁੜੀਆਂ ਤੇ ਇੱਕ ਮੁੰਡਾ ਜੀ। ਇੱਕ ਆਹ ਦਿਹਾੜੀ ਦੇ ਪਏ ਕੰਮ ਕਰਦਾ ਸੀ ਜੀ।
ਕੀ ਕੰਮ ਕੀ ਕਰਦਾ ਸੀ ਤੁਹਾਡਾ ਮੁੰਡਾ? ਹਾਂ। ਕੀ ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ?
ਸਾਨੂੰ ਸਲਾਹ ਹੋਣਾ ਚਾਹੀਦਾ, ਇਹਨੂੰ ਕੈਦ ਹੋਣੀ ਚਾਹੀਦੀ ਹੈ ਬਸ।
ਕੁੜੀ ਦਾ ਵਿਆਹ ਵੀ ਸੀਗਾ? ਇੱਕ ਲੜਕੀ ਦਾ।
ਇੱਕ ਲੜਕੀ ਦਾ ਵਿਆਹ ਵੀ ਤੇਰਾ ਜੀ।
ਦਿਨ ਕਢਾਏ।
ਬਾਈ ਜੀ, ਨਾਮ ਤੁਹਾਡਾ, ਕਿਹੜਾ ਪਿੰਡ ਹੈ ਤੇ ਕੀ ਗੱਲਬਾਤ ਹੋਈ ਹੈ, ਸਾਰੀ ਡਿਟੇਲ।
ਮੇਰਾ ਨਾਮ ਅਰਜੀਤ ਸਿੰਘ ਹੈ ਜੀ ਤੇ ਕੋਟ ਸ਼ਮੀਰ ਤੋਂ ਹੈ ਜੀ। ਤੇ ਰਾਤ ਦੀ ਵਾਰਦਾਤ ਹੋਈ ਹੈ। ਮੇਰਾ ਭਰਾ ਇੱਥੋਂ ਮੰਨ ਕੇ ਘਰੋਂ ਰੋਟੀ ਖਾ ਕੇ ਗਿਆ ਸੀ ਤੇ ਬਈਆਂ ਉਧਰ ਕੋਈ ਨਸ਼ਾ ਖਾਦਾ ਸੀ, ਉੱਥੇ ਤਿੰਨ ਬੰਦੇ ਸੀਗੇ ਉਹ, ਤੇ ਉਹ ਗਾਲਾਂ ਦੇਣ ਲੱਗ ਗਏ ਉੱਥੇ। ਉਹ ਖੜਾ ਸੀ ਤੇ ਆ ਕੇ ਛੱਟ ਹੀ ਲਈ ਉਹਨੂੰ ਤੇ ਇੱਟ ਨਾਲ ਉਹਦੇ ਸਿਰ 'ਚ ਮਾਰੀ ਇੱਟ ਤੇ ਵੀ ਸੱਟ ਵੱਜੀ। ਉਹਦੇ ਬਾਅਦ ਸਾਨੂੰ ਲੱਗਾ ਹੀ ਪਤਾ ਸਾਢੇ ਕੁ ਸੱਤ ਵਜੇ ਅਸੀਂ ਕਾਰ ਲੈ ਕੇ ਗਏ, ਉਹਨੂੰ ਬਾਹਰ ਕੱਢੇ ਤੇ ਹਸਪੀਟਲ ਲੈ ਕੇ ਗਏ ਤੇ ਜਾਂਦੇ ਦੀ ਮੌਤ ਹੋ ਗਈ ਰਾਹ 'ਚ।
ਮੁੰਡੇ ਦਾ ਕੀ ਨਾਮ ਸੀ ਜਿਹੜਾ?
ਜ- ਅਹ ਜਸਪਾਲ ਸਿੰਘ ਹੈ ਉਹਦਾ ਨਾਂ ਜੀ, ਤੇ ਪੰਜ ਬੱਚੇ ਉਹਦੇ, ਚਾਰ ਕੁੜੀਆਂ ਜੀ, ਇੱਕ ਮੁੰਡਾ, ਤੇ ਕੁੜੀ ਦਾ ਵਿਆਹ ਧਰਿਆ ਹੋਇਆ ਜੀ।
ਕਦੋਂ ਦਾ ਸੀ?
ਅਹ ਸੋਲਾਂ ਤਰੀਕ ਦਾ ਜੀ ਕੁੜੀ ਦਾ ਵਿਆਹ ਜੀ।
ਕੀ ਕਾਰਨ ਕੀ ਰਿਹਾ ਕਤਲ ਦਾ?
ਕਾਰਨ ਤਾਂ ਜੀ ਇਹ ਇੱਥੇ ਜਾਣੀ ਕਿ ਚਹਿਲ ਫੈਕਟਰੀ ਕੰਮ ਕਰਦੇ ਜੀ ਸਾਰੇ ਪ੍ਰਵਾਸੀ ਆ ਜਿਹੜੇ, ਇਹ ਹੱਥ ਨੇ ਸ਼ਾਮ ਨੂੰ ਜਾਂ ਦਿਨੇ ਵੀ ਦਾਰੂ ਪੀ ਕੇ ਤੇ ਇੱਥੇ ਹੈਰਾਨ ਕਰਦੇ ਜੀ। ਇੱਥੇ ਤੁਰੇ ਫਿਰਦੇ ਰਹਿੰਦੇ ਆ, ਕਈ ਵਾਰੀ ਵਾਸ਼ਰੂਮ ਕਰਨ ਲੱਗ ਜਾਂਦੇ ਇੱਥੇ ਸਾਹਮਣੇ ਘਰਾਂ ਦੇ, ਘਰ ਦੇ ਬਾਹਰ ਮੂਹਰੇ। ਕੋਈ ਡਰ ਨਹੀਂ ਇਹਨਾਂ ਨੂੰ, ਮਗਰੋਂ ਸਹਿ ਹੀ ਇਹਨਾਂ ਨੂੰ ਕੋਈ ਡਰ ਡੁੱਕਾ।
ਅੱਛਾ, ਇਸ ਗੱਲ ਦੀ ਤੁਸੀਂ ਕੰਪਲੇਂਟ ਨਹੀਂ ਕੀਤੀ ਕਿ ਪੁਲਿਸ 'ਚ ਜੇ ਤੁਹਾਨੂੰ ਤਕਲੀਫ
ਕੰਪਲੇਂਟ ਕਰੀ ਸੀ, ਰਾਤ ਅਸੀਂ ਗਏ ਸੀ, ਅਹ ਮੰਨ ਕੇ ਚੱਲੋ ਅਸੀਂ ਆਪ ਜਾ ਕੇ ਬੰਦੇ ਫੜਵਾਏ ਇੱਕ ਤਾਂ।
ਤਕਲੀਫ ਸੀਗੀ, ਕੰਪਲੇਂਟ ਨਹੀਂ ਕੀਤੀ ਪੁਲਿਸ ਨੂੰ ਪਹਿਲਾਂ ਵਾਲੀ?
ਪਹਿਲਾਂ ਵਾਲੀ ਅਸੀਂ ਕੰਪਲੇਂਟ ਹੁੰਦੀ ਹੈ ਜੀ, ਪਰ ਉਹ ਉਲਟ ਪਾਉਂਦੇ, ਕਹਿੰਦਾ ਕਿ ਤੁਸੀਂ ਵੀ ਸਾਡੇ ਮੰਨ ਕੇ ਘੇਰ ਕੇ ਸਾਡੇ ਮੋਬਾਈਲ ਖੋਹਨੇ ਹੋ, ਸਾਡੇ ਤੇ ਉਲਟ ਪਾ ਦਿੰਦੇ ਜੀ। ਕੰਪਲੇਂਟ ਕਰੀ ਸੀ ਪਹਿਲਾਂ ਵੀ, ਪਰ ਉਹ ਸਾਡੇ ਨੂੰ ਕਹਿੰਦੇ ਖੋਹ ਲੈਂਦੇ ਮੋਬਾਈਲ, ਖੋਹ ਲੈਂਦੇ ਸਾਡੇ ਬੰਦਿਆਂ ਦੇ।
ਕੀ ਮਾਰਿਆ ਕੀ ਹੈ, ਕਿਸ ਤਰ੍ਹਾਂ ਦੀ ਹਾਲਾਤ 'ਚ ਮਿਲਿਆ ਤੁਹਾਡਾ ਮੁੰਡਾ?
ਸਾਨੂੰ ਤਾਂ ਜੀ ਉਹਦੇ ਸਿਰ 'ਚ ਇੱਟਾਂ ਵੱਜੀਆਂ ਹੋਈਆਂ, ਵਾਹਵਾ ਡੂੰਘੀਆਂ ਸੱਟਾਂ ਵੱਜੀਆਂ ਸੀ।
ਕਿੰਨੇ ਕੁ ਬੰਦੇ ਨੇ ਮਾਰਿਆ?
ਤਿੰਨ ਬੰਦੇ ਸੀਗੇ ਜੀ ਉਹ।
ਕੀ ਕੀ ਨਾਮ ਹੈ, ਪਤਾ ਕੁਛ?
ਅਹ ਇੱਕ ਦਾ ਓਮ ਪ੍ਰਕਾਸ਼ ਹੈ ਜੀ, ਇੱਕ ਦਾ ਸਮਿਤ ਹੈ ਜੀ, ਇੱਕ ਦਾ ਪਵਨ ਹੈ ਜੀ।
ਹਾਂ। ਕੀ ਮੰਗ ਕੀ ਕਰਦੇ ਹੋ?
ਹੁਣ ਇਹ ਕਹਿੰਦੇ ਵੀ ਪ- ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ, ਸਾਨੂੰ ਇਨਸਾਫ ਦਿੱਤਾ ਜਾਵੇ।
ਠੀਕ।
ਭਈਆਂ ਨੇ ਮਾਰਤਾ ਵੀਰੇ, ਨਿੱਕੇ ਨਿੱਕੇ ਉਹਦੇ ਪੰਜ ਬੱਚੇ ਐ। ਮੇਰਾ ਮਾਂ ਪਿਓ ਜਮਾਂ ਬਜ਼ੁਰਗ ਆ, ਕਿੱਥੋਂ ਖਵਾਊ ਪਿਆਊਗਾ? ਉਹਨਾਂ ਤੇ ਕੋਈ ਕਾਰਵਾਈ ਕਰਨੀ ਚਾਹੀਦੀ ਭਈਆਂ।
ਪਾਲਣਗੇ।
ਕਿਉਂ ਮਾਰਿਆ ਮੇਰੇ ਭਰਾ ਨੂੰ ਵਿਚਾਰੇ ਨੂੰ?
ਕਾਰਵਾਈ
ਕੀ ਕੰਮ ਕਰਦਾ ਸੀ?
ਦਿਹਾੜੀ ਦੱਪਾ ਹੀ ਕਰਦੇ ਸੀਗੇ ਬਾਈ।
ਦਿਹਾੜੀ ਦੱਪੇ ਕਰਦਾ।
ਤੇ ਹੁਣ ਘਰੇ ਫਿਰ ਕੌਣ ਕਮਾਉਣ ਵਾਲਾ ਹੈਗਾ ਹੋਰ ਹੈਗੇ?
ਹੈ ਕੋਈ ਨੀ, ਮੇਰਾ ਪਿਓ ਹੈਗਾ ਵਿਚਾਰਾ, ਉਹ ਵੀ ਬੁੱਢਾ, ਮੇਰੀ ਮਾਂ ਵੀ ਮੰਜੇ ਤੇ ਬੈਠੀ, ਉਹ ਵੀ ਬੁੱਢੀ ਹੈ ਵਿਚਾਰੀ।
ਕੋਈ ਨਹੀਂ ਆ ਉਹਦਾ ਆ ਕੱਲੀ ਹੈ ਕੁੜੀ, ਇਹ ਕੱਲੀ ਆਪਦੀ ਭੂਆ ਹੈ ਜਵਾਕਾਂ ਦੀ।
ਅੱਛਾ, ਘਰੋਂ ਕੀ ਕਹਿ ਕੇ ਗਿਆ ਸੀਗਾ, ਮੈਂ ਕਿੱਥੇ ਚੱਲੇਗਾ ਸ਼ਾਮ ਨੂੰ?
ਇਹ ਕੰਮ ਦਾ ਪਤਾ ਲੈਣ ਚੱਲਿਆ ਸੀਗਾ ਇੱਥੇ ਬਾਈ।
ਕੰਮ ਕੁੰਮ ਪਤਾ ਲੈਣ ਜਾਇਆ ਕਿਤੇ, ਦਿਹਾੜੀ ਦੱਪੇ ਦੇ ਕਰਦੇ ਸੀ ਜਾਂ
ਪਹਿਲਾਂ ਵੀ ਕੋਈ ਪ੍ਰੋਬਲਮ ਸੀਗੀ ਇਹਨਾਂ ਤੋਂ?
ਨਾ ਜੀ ਨਾ,
ਕੋਈ ਨੀ ਪ੍ਰੋਬਲਮ ਸੀਗੀ ਇਹਨਾਂ ਦਾ ਬਾਈ।
ਰੰਜਿਸ਼ ਕੀ ਹੈਗੀ ਹੈ ਲੜਾਈ ਦੀ ਮੇਨ?
ਕੋਈ ਲੜਾਈ ਨਹੀਂ ਸੀਗੀ, ਕੋਈ ਝਗੜਾ ਨਹੀਂ ਸੀਗਾ ਇਹਨਾਂ ਦਾ, ਕੁਛ ਵੀ ਹੈ ਨਹੀਂ ਸੀਗਾ।
ਕੋਈ ਲੜਾਈ ਹਾਂ,
ਝਗੜਾ
ਭਈਆਂ ਨਾਲ ਕੀ ਬਣਨਾ ਵਗਾਰਾ ਨਹੀਂ, ਕੋਈ ਲੜਾਈ ਨਹੀਂ ਪੜਾਈ ਨਹੀਂ, ਕੋਈ ਲੜਾਈ।
ਭਈਆਂ ਨਾਲ ਹੀ ਕੁਛ। ਉਹ ਪੰਜ ਜਣੇ ਸੀਗੇ ਬਈ, ਉਹ ਵਿਚਾਰਾ ਕੱਲਾ ਆਉਂਦਾ ਸੀ, ਉਹਨੂੰ ਸੁੱਟ ਲਿਆ, ਮਾਰਿਆ ਉਹਨੂੰ।
ਹੂੰ।
ਕੋਈ ਆਉਂਦੇ ਆਉਂਦੇ ਬੋਲ ਪਏ ਇੱਥੇ।
ਦੱਸਿਆ ਨਹੀਂ ਕੁਝ ਬਗੈਰ ਬੋਲੇ, ਬਗੈਰ
ਬੋਲਿਆ ਹੀ ਨਹੀਂ ਗਿਆ ਉਹਦੇ ਕੋਲ, ਜਦੋਂ ਮਾਰ ਹੀ ਦਿੱਤਾ ਭਈਆਂ ਨੂੰ, ਉਹ ਕੀ ਬੋਲੂਗਾ ਵਿਚਾਰਾ ਮੂੰਹੋਂ?
ਇੱਥੇ ਨਹੀਂ ਬੋਲਿਆ
ਬਗੈਰ ਕੁਝ ਕਹੇ ਨਹੀਂ।
ਜਿੰਦਾ ਹੁੰਦਾ ਤਾਂ ਕੁਛ ਨਾ ਕੁਛ ਤਾਂ ਕਹਿੰਦਾ ਵਿਚਾਰਾ।
ਕੁਛ ਵੀ ਨਹੀਂ ਆਖਿਆ ਬਈ ਉਹਨੂੰ।
ਕੁਛ ਵੀ ਨਹੀਂ ਆਖਿਆ ਉਹਨਾਂ ਵਿਚਾਰੇ ਨੂੰ।
ਉਹਦੇ ਘਰ ਪਏ ਪੈਸੇ ਮੋਬਾਈਲਾਂ ਕੀ ਪਤਾ ਖੋਹਦੇ ਸੀ ਜਾਂ ਕਿਵੇਂ।
ਪਹਿਲਾਂ ਵੀ ਕੋਈ ਲੜਾਈ ਹੋਈ ਹੈ
ਕਿਸੇ ਨਾਲ ਨਹੀਂ ਬਾਈ ਲੜਾਈ ਝਗੜਾ
ਕਦੇ ਵੀ ਨਹੀਂ ਇੰਨਾ ਸਾਰਾ ਪਿੰਡ ਕੋਈ ਕਹਿ ਦੇਵੇ ਵੀ ਲੜਿਆ ਸਾਡੇ।
ਕੀ ਮੰਗ ਕੀ ਹੈ ਤੁਹਾਡੀ?
ਹੈ।
ਕੀ ਮੰਗ ਕੀ ਹੈਗੀ ਕੀ?
ਬੱਚਿਆਂ ਦੀ ਕੋਈ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਬੱਚਿਆਂ ਦਾ ਸਹਾਰਾ ਹੋਵੇ, ਸਹਾਇਤਾ ਹੋਵੇ।
ਨਿੱਕੇ ਨਿੱਕੇ ਬੱਚੇ ਆ ਉਹਨਾਂ ਦੇ ਬਾਈ। ਹਾਂ।
ਹਾਂ, ਬੁੱਢਿਆਂ ਨੂੰ ਮਿਲਣੀ ਚਾਹੀਦੀ ਹੈ, ਮਾਂ ਬੁੱਢੀ ਬੈਠੀ ਹੈ ਮੰਜੇ ਤੇ, ਕੋਈ ਕੁਛ ਸਹਾਇਤਾ ਕਰੋਗੇ ਤਾਂ ਫਿਰ ਕੱਲ ਨੂੰ ਉਹਨਾਂ ਦਾ ਸਹਾਰਾ ਹੋਊਗਾ ਬੱਚਿਆਂ ਦਾ।
ਠੀਕ ਹੈ। ਨਾਮ, ਕਿਹੜਾ ਪਿੰਡ ਹੈ ਤੇ ਕੀ ਗੱਲਬਾਤ ਹੋਈ ਹੈ, ਸਾਰੀ ਡਿਟੇਲ ਚ ਦੱਸੋ।
ਤੁਹਾਡਾ ਕੀ ਲੱਗ ਤੁਹਾਡਾ ਕੀ ਲੱਗਦਾ ਸੀ?
ਭਰਾ ਜੀ ਮੇਰਾ ਜੀ, ਕ੍ਰਿਸ਼ਨ ਮੇਰਾ ਨਾਂ, ਕੋਟ ਕੋਟਸਮੀਰ ਪਿੰਡ ਹੈ।
ਠੀਕ ਆ, ਦੱਸੋ ਸਾਰੀ ਗੱਲ ਦੱਸੋ ਕੀ ਹੈ।
ਹੂੰ।
ਇੱਧਰੋਂ ਜਾਂਦਾ ਸੀਗਾ ਜੀ ਮੇਰਾ ਭਰਾ, ਉੱਧਰੋਂ ਕਿਤੇ ਤਿੰਨ ਬੰਦੇ ਉਹ ਆਉਂਦੇ ਸੀ, ਉਹਨੇ ਦਾਰੂ ਦੂਰੂ ਪੀਤੀ ਸੀਗੀ ਜਾਂ ਕੋਈ ਹੋਰ ਨਸ਼ਾ ਖਾਧਾ ਹੋਊਗਾ, ਉਹ ਗਾਲੀ ਤਪੜੀ ਕੱਢਦਾ ਸੀਗਾ, ਇਹ ਰੋਕਦਾ ਸੀ, ਉਹ ਮੁੜ ਕੇ ਆਪਸ ਵਿੱਚ ਝਗੜ ਪਏ।
ਹੂੰ। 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 ਅੱਛਾ, ਕਿਸ ਤਰ੍ਹਾਂ ਦੇ ਹਾਲਾਤ ਨੇ ਘਰੇ, ਕੌਣ ਕੌਣ ਨੇਗੇ ਤੇ ਕਿਵੇਂ ਗੱਲ ਹੋਈ ਸੀਗੀ ਸਾਰੀ? ਪਹਿਲਾਂ ਵੀ ਦੱਸਿਆ ਜਾ ਰਿਹਾ ਹੈਗਾ ਲੜਕੀ ਦਾ ਉਸਨੇ ਵਿਆਹ ਕਰਨਾ ਸੀਗਾ, ਤਿਆਰੀਆਂ ਚੱਲ ਰਹੀਆਂ ਸੀ ਘਰੇ, ਖੁਸ਼ੀ ਸੀਗੀ, ਤਾਂ ਕਿੱਥੇ ਜਾ ਰਿਹਾ ਸੀਗਾ ਸ਼ਾਮ ਨੂੰ, ਜੇ ਗੱਲ ਸਾਰੀ ਕਿਵੇਂ ਪਤਾ ਲੱਗੀ?
ਹਾਂਜੀ ਹਾਂਜੀ, ਕਰਨਾ ਜੀ। ਹਾਂਜੀ ਹਾਂਜੀ। ਸ਼ਾਮ ਨੂੰ ਜੀ ਰੋਟੀ ਖਾ ਕੇ ਘਰੋਂ ਜਾਂਦਾ ਸੀਗਾ ਜੀ, ਜਾਂਦਾ ਗਾਹਾਂ ਮੂਹਰੋਂ ਆਉਂਦੇ ਸੀ, ਕੋਈ ਗਾਲੀ ਤਪੜੀ ਕੱਢੀ ਹੋਣੀ ਉਹਨਾਂ ਨੇ, ਕੋਈ ਮਾੜਾ ਮੋਟਾ ਆਪਸ ਵਿੱਚ ਝਗੜ ਪਏ।
ਹੂੰ। ਹੂੰ।
ਉਹਨਾਂ ਨਾਲ ਫੜ ਕੇ ਇੱਕ ਦੋ ਮੁੱਕੀ ਮਾਰੀ, ਜਦੋਂ ਮੁੱਕੀ ਮਾਰੀ ਉਹ ਖਾਲ 'ਚ ਡਿੱਗ ਪਿਆ।
ਹੂੰ।
ਖਾਲ ਦੇ ਵਿੱਚ ਉਹ ਜਿਹੜਾ ਇੱਕ ਹੋਰ ਸੀਗਾ ਭਈਆ, ਜਿਹੜਾ ਨਾਲ ਲੈ ਕੇ ਗਏ ਉੱਥੇ ਹੀ ਹਸਪਤਾਲ 'ਚ, ਉਹ ਨਾਲ ਗਿਆ ਸੀ ਤੇ ਉਹ ਉੱਤੇ ਬੈਠੇ ਆ, ਅਸੀਂ ਆਪ ਪੱਟਿਆ ਉਹਨਾਂ ਨੂੰ ਜਾ ਕੇ ਉੱਤੋਂ।
ਕੋਈ ਹਥਿਆਰ ਦੀ ਵਰਤੋਂ ਕੀਤੀ ਹੈ ਵਰਤੋਂ ਕਿ ਕਿਵੇਂ?
ਨਹੀਂ, ਧੱਕਾ ਮੁੱਕੀ ਤੇ ਲੱਤਾਂ।
ਧੱਕਾ ਮੁੱਕੀ ਆਰਾਮ ਨਾਲ।
ਹਾਂ
ਇਹ ਇਹ ਕਸੂਤੀ ਕਿੱਥੇ ਵੱਜੇ ਵੀ ਮਰ ਗਿਆ ਉਹ?
ਬਗੈਰ ਬਗੈਰ ਲ- ਰੰਜਿਸ਼ ਦੇ ਹੀ ਮਾਰ ਕੁਟਾਈ ਹੋਈ ਹੈਗੀ ਹੈ?
ਹਾਂ ਹਾਂਜੀ, ਧੱਕਾ ਮੁੱਕੀ ਨਾਲ ਜਦੋਂ ਵੱਜਿਆ ਜੀ, ਖਾਲ 'ਚ ਵੱਜਿਆ ਜਾਂ ਕੋਈ ਸਿਰ ਵੱਜਿਆ ਜਾਂ ਕੁਝ ਵੀ ਵੱਜਿਆ, ਮੰਨ ਕੇ ਜਾਂ ਸੱਟ ਫੇਟ ਵੱਜ ਗਈ।
ਸਿਰ ਵਿੱਚ
ਹਾਂ, ਵੀ ਮਾੜਾ ਮੋਟਾ ਸੀਗਾ ਵੀ ਸਾਹ ਸੀਗਾ ਮਾੜਾ ਮੋਟਾ, ਇਹਨਾਂ ਨਾਲ ਗੱਡੀ ਲੈ ਕੇ ਬਠ- ਬਠਿੰਡੇ ਲਿਆਂਦੇ ਹਸਪਤਾਲ 'ਚ।
ਸੁੱਤਾ ਵੱਜ ਗਿਆ।
ਪਰਿਵਾਰ ਚ ਕੌਣ ਕੌਣ ਹੈਗਾ?
ਪਰਿਵਾਰ 'ਚ ਵੀ ਆਪਣਾ ਹੀ ਆਪਦੇ ਜੀ
ਹੂੰ।
ਕਮਾਈ ਕਰਨ ਵਾਲਾ ਹੋਰ ਸਾਧਨ।
ਤੇ ਉਹਨਾਂ ਦੇ ਕਮਾਈ ਕਰਨ ਵਾਲਾ ਹੈ ਨਹੀਂ ਜੀ ਕੋਈ। ਮੇਰਾ ਮਾਂ ਪਿਓ ਹੈ ਬਿਰਧ ਹੈ ਜੀ, ਉਹਦੇ ਪੰਜ ਚਾਰ ਕੁੜੀਆਂ ਗੀਆਂ, ਇੱਕ ਮੁੰਡਾ ਜੀ ਛੋਟਾ।
ਹੂੰ।
ਕੁੜੀ ਦਾ ਵਿਆਹ ਧਰਿਆ ਸੀਗਾ ਜੀ,
ਹੁਣ ਘਰ ਦਾ ਗੁਜ਼ਾਰਾ ਔਖਾ ਹੋ ਗਿਆ।
ਹਾਂਜੀ, ਬਹੁਤ ਔਖਾ ਜੀ ਗੁਜ਼ਾਰਾ ਉਹਨਾਂ ਦਾ।
ਮਿਸਿਜ?
ਹਾਂਜੀ।
ਮਿਸਿਜ
ਘਰ ਘਰ ਦੇ ਉਹਨਾਂ ਦੇ?
ਘਰ ਦੇ ਘਰ ਦੇ ਉਹਨਾਂ ਦੇ ਪੇਕੀ ਹੈ ਜੀ। ਹਾਂਜੀ, ਪੇਕੀ ਹੈ ਜੀ।
ਤੇ ਹੁਣ ਮੰਗ ਕੀ ਹੈ ਤੁਹਾਡੀ?
ਮੰਗ ਜੀ ਆਪਣਾ ਉਹਨਾਂ ਨੂੰ ਮਾੜਾ ਮੋਟਾ ਬੱਚਿਆਂ ਬਾਰੇ, ਮਾਂ ਪਿਓ ਬਾਰੇ ਇਹਨਾਂ ਦਾ ਕੋਈ ਹੋ ਜੇ।
ਹੂੰ ਕਿੰਨੇ ਬੰਦੇ ਨੇ ਕੁੱਟੇ ਮਾਰ ਕੀਤੀ ਹੈਗੀ ਹੈ?
ਤਿੰਨ ਬੰਦਿਆਂ ਨੇ, ਤਿੰਨ ਬੰਦਿਆਂ ਨੇ।
ਫੜ ਲਏ ਪੁਲਿਸ ਨੇ?
ਹਾਂ ਜੀ, ਫੜ ਲਏ ਪੁਲਿਸ ਨੇ ਜੀ।
ਕਦੋਂ ਆਈ ਹੈ ਪੁਲਿਸ ਇੱਥੇ?
ਰਾਤੇ ਰਾਤ ਫੜਾਏ ਆ ਜੀ।
ਹੂੰ।
ਹਾਂਜੀ।
ਪਹਿਲਾਂ ਵੀ ਕੋਈ ਪ੍ਰੋਬਲਮ ਹੈਗੀ ਇਹਨਾਂ ਪ੍ਰਵਾਸੀਆਂ ਤੋਂ ਜਿਹੜੇ ਦੱਸੇ ਜਾ ਰਹੇ ਤੁਹਾਡੇ ਵੱਲੋਂ?
ਨਹੀਂ, ਪਹਿਲਾਂ ਦੀ। ਹਾਂ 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 ਵੀ ਪਹਿਲਾਂ ਇਹਨਾਂ ਨੇ ਆਉਂਦੀ ਹੁੰਦੀ ਸੀਗੇ, ਕੰਪਲੀਟ ਲਿਖਾਈ ਸੀਗੀ ਪੁਲਿਸ ਦੇ ਵਿੱਚ। ਇੱਕ ਮਿੰਟ, ਪਹਿਲਾਂ ਲਿਖਾਈ ਸੀ ਕੰਪਲੀਟ ਪੁਲਿਸ ਦੇ ਵਿੱਚ, ਉਹ ਵੀ ਇਹਨਾਂ ਨੇ ਸਾਫ ਸੂਫ ਕਰਦੇ ਹੁੰਦੇ ਸੀ ਜਾਂ ਕਿਵੇਂ ਵੀ। ਉਹ ਉਹਨਾਂ ਨੇ ਇੱਕ ਦੋ ਵਾਰੀ ਐਂ ਕਹਤਾ ਵੀ ਸਾਡੇ ਮੋਬਾਈਲ ਖੋਹਦੇ ਆ, ਸਾਡਾ ਐਂ ਕਰਦੇ ਆ, ਸਾਡਾ ਵਾਹ ਕਰਦੇ ਆ। ਇੱਕ ਦੋ ਵਾਰ ਉਹਨਾਂ ਦੇ ਇਲਜ਼ਾਮ ਉਲਟ ਲਵਾਤਾ ਸੀ ਉਹਨਾਂ ਦਾ ਭਈਆਂ ਨੇ।
ਕਿੱਥੇ ਕੰਮ ਕਰਦੇ?
ਫੈਕਟਰੀ ਚ, ਚਹਿਲ ਫੈਕਟਰੀ ਜੀ। ਹਾਂਜੀ।
ਹਾਂਜੀ ਡਾਕਟਰ ਸਾਹਿਬ, ਇੱਕ ਕਤਲ ਦਾ ਮਾਮਲਾ ਸਾਹਮਣੇ ਆਇਆ ਹੈ, ਕੀ ਕਹਾਣੀ ਹੈ ਪੂਰੀ, ਕੌਣ ਨੌਜਵਾਨ ਸੀ ਔਰ ਕਿਵੇਂ ਵਾਰਦਾਤ ਹੋਈ ਹੈ?
ਅੱਜ ਸਾਨੂੰ ਇੱਕ ਰੁਕਾ ਪ੍ਰਾਪਤ ਹੋਇਆ ਸੀਗਾ ਪੀਸੀ ਡੀਸੀਆਰ ਤੋਂ ਵੀ ਜਸਪਾਲ ਸਿੰਘ ਇਲਿਸ ਕੱਦੂ ਪੁੱਤਰ ਹਰਚੇਤ ਸਿੰਘ ਵਾਸੀ ਕੋਟ ਸ਼ਮੀਰ, ਜਿਹੜੇ ਇਹਦੀ ਡੈੱਡ ਬੋਡੀ ਮੋਰਚਰੀ ਦੇ ਵਿੱਚ ਪਈ ਹੈ। ਜਦੋਂ ਅਸੀਂ ਇਹਦਾ ਮਿਲੇ, ਇਹਨਾਂ ਨੂੰ ਤਹਿਕੀਕਾਤ ਕੀਤੀ, ਬਿਆਨ ਲਿਖਿਆ, ਉਹਦੀ ਸਟੇਟਮੈਂਟ ਉਹਦੇ ਫਾਦਰ ਦੀ ਲਿਖੀ, ਤਾਂ ਇਹ ਸਾਹਮਣੇ ਆਇਆ ਵੀ ਉੱਥੇ ਕੋਈ ਫੈਕਟਰੀ ਹੈਗੀ ਕੋਟ ਸ਼ਮੀਰ ਦੇ ਵਿੱਚ, ਜਿੱਥੋਂ ਕਿ ਤਿੰਨ ਪ੍ਰਵਾਸੀ ਮਜ਼ਦੂਰ ਹੈ ਜਿਹੜੇ, ਇੱਕ ਦਾ ਨਾਂ ਹੈਗਾ ਜੀ ਪਵਨ, ਓਮ ਪ੍ਰਕਾਸ਼ ਤੇ ਸੁਮਿਤ। ਇਹ ਤਿੰਨੇ ਕੋਈ ਸੌਦਾ ਵਗੈਰਾ ਲੈਣ ਜਿਹੜੇ ਉੱਥੇ ਪਿੰਡ ਦੇ ਵਿੱਚ ਆਉਂਦੇ ਰਹਿੰਦੇ ਆ, ਵੈਸੇ ਫੈਕਟਰੀ 'ਚ ਕੰਮ ਕਰਦੇ ਆ, ਉੱਥੇ ਸੌਦਾ ਪੱਤਾ ਲੈਣ ਕੋਈ ਦੁਕਾਨਾਂ ਤੇ ਆਉਂਦੇ ਆ। ਕੱਲ੍ਹ ਇਹ ਕਿਤੇ ਕੋਈ ਗਾਲੀ ਗਲੋਚ ਉੱਚੀ ਉੱਚੀ ਕਰਦੇ ਹੋਣੇ ਆ ਤੇ ਇਹਨੇ ਜਸਪਾਲ ਸਿੰਘ ਕੱਦੂ ਹੈ ਜਿਹੜਾ, ਇਹਨੇ ਇਹਨਾਂ ਨੂੰ ਵਰਜਿਆ ਵੀ ਭਾਈ ਤੁਸੀਂ ਇੱਥੇ ਧੀਆਂ ਭੈਣ ਵਾਲੇ ਘਰ ਹੈ, ਤੁਸੀਂ ਇਹੋ ਜਿਹਾ ਮਤਲਬ ਗਾਲੀ ਗਲੋਚ ਉੱਚੀ ਉੱਚੀ ਨਾ ਕਰੋ। ਤਾਂ ਜਿੱਥੋਂ ਇਹਨਾਂ ਦਾ ਬਹਿਸ ਬਸਾਈ ਹੋ ਕੇ ਲੜਾਈ ਹੋ ਗਈ, ਉਹਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰਤੀ ਇਹਨਾਂ ਨੇ ਤੇ ਉੱਥੇ ਨਾਲ ਨਾਲਾ ਸੀਗਾ, ਉਹਦੇ ਵਿੱਚ ਇਹ ਲੜਾਈ ਝਗੜਾ ਕਰਦੇ ਕਰਦੇ ਵਿੱਚ ਗਿਰ ਗਿਆ ਉਹ। ਇਹਨੇ ਪਵਨ ਕੁਮਾਰ ਤੇ ਓਮ ਪ੍ਰਕਾਸ਼ ਵਗੈਰਾ ਨੇ ਉੱਤੇ ਉਹਦੇ ਬਹਿ ਕੇ ਉਹਨੂੰ ਕੁੱਟਮਾਰ ਕੀਤੀ, ਨਾਲੇ ਉਹਨੂੰ ਵਿੱਚ ਡਬੋਤਾ, ਵਿੱਚ ਡਬੋਂਦੇ ਨੇ ਫੜ ਫੜ ਕੇ ਉਹਨੂੰ, ਉਹਦਾ ਮੂੰਹ ਜਿਹੜਾ ਵਿੱਚ ਸੀਗਾ ਉਹਦੇ ਅੰਦਰ ਪਾਣੀ ਵਗੈਰਾ ਗੰਦ ਵਗੈਰਾ ਅੰਦਰ ਪੈਣ ਕਰਕੇ ਤੇ ਉਹਦੇ ਵਿੱਚ ਸੀਗਾ ਸਾਹ ਬੰਦ ਹੋ ਗਿਆ। ਸਾਹ ਬੰਦ ਹੋ ਕੇ ਜਦੋਂ ਉਹਦੇ ਬਾਪ ਤੇ ਜਿਹੜੇ ਐਮਸੀ ਸਾਹਿਬ ਕੋਲ ਸੀਗੇ, ਉਹਨਾਂ ਨੇ ਜੀ ਫਿਰ ਉਹਨੂੰ ਦਾਖਲ ਕਰਵਾਇਆ ਲਿਆ ਕੇ ਤੇ ਸਿਵਲ ਹਸਪੀਟਲ ਦੇ ਵਿੱਚ, ਜਿੱਥੋਂ ਉਹਨਾਂ ਨੇ ਰੈਫਰ ਕਰਤਾ ਵੀ ਇਹ ਤਾਂ ਬਹੁਤ ਸੀਰੀਅਸ ਕੰਡੀਸ਼ਨ ਹੈ ਤੇ ਉਹਨੂੰ ਦੇਖਦੇ ਹੋਏ ਏਮਸ ਦਾ ਰੈਫਰ ਕਰਤਾ, ਜਿੱਥੇ ਰਸਤੇ ਜਾਂਦੇ ਹੋਏ ਉਸ ਦੀ ਮੌਤ ਹੋ ਗਈ।
ਕਿੰਨੀ ਕੀ ਉਮਰ ਹੈਗੀ ਸੀ?
ਇਹਦੀ ਉਮਰ ਤਕਰੀਬਨ ਚਾਲੀ ਸਾਲ ਹੈ ਜੀ।
ਕੀ ਕੰਮ ਕਰਦੇ ਸੀ?
ਇਹ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਸੀਗਾ।
ਕਾਰਨ ਕੀ ਰਿਹਾ ਲੜਾਈ ਦਾ, ਕਾਰਨ ਕੀ ਜਾਂ ਮਰਡਰ ਦਾ ਕਾਰਨ ਕੀ ਰਿਹਾ?
ਮਤਲਬ ਉਹ ਗਾਲੀ ਗਲੋਚ ਕਰਦੇ ਸੀਗੇ ਜੀ, ਗਾਲੀ ਗਲੋਚ ਕਰਦੇ ਸੀ। ਅੱਗੇ ਵੀ ਕਿਤੇ ਲੰਘਦੇ ਟੱਪਦੇ ਕਹਿੰਦੇ ਕੋਈ ਇੱਕ ਦੂਜੇ ਨੂੰ ਗਾਲਾਂ ਗੂਲਾਂ ਕੱਢਣੀਆਂ, ਕੋਈ ਮੰਦੀ ਭਾਸ਼ਾ ਬੋਲਦੇ ਸੀ।
ਪਿੰਡ ਵਾਲੇ ਕਹਿੰਦੇ ਕਿ ਸ਼ਿਕਾਇਤ ਪਹਿਲਾਂ ਵੀ ਦਿੱਤੀ ਕਿ ਇਹ ਇਸ ਤਰ੍ਹਾਂ ਹੀ ਗਾਲੀ ਗਲੋਚ ਕਰਦੇ ਗੇ, ਕਾਰਵਾਈ ਨਹੀਂ ਕੀਤੀ।
ਇਹ ਕੋਈ ਧਿਆਨ ਚ ਨਹੀਂ ਆਈ ਜੀ ਸਾਡੇ ਤੱਕ, ਫਿਰ ਵੀ ਚੈੱਕ ਕਰ ਲਾਂਗੇ ਜੇ ਕੋਈ ਹੋਈ ਤਾਂ, ਪਰ ਨਹੀਂ ਧਿਆਨ ਚ ਆਈ ਕੋਈ। ਹੁਣ ਅਸੀਂ ਤਿੰਨਾਂ ਤੇ ਇਹਨਾਂ ਦੇ ਖਿਲਾਫ ਅਸੀਂ ਐਫ ਆਈ ਆਰ ਲੌਂਚ ਕੀਤੀ ਹੈ।
ਕੋਈ ਅਰੈਸਟ ਹੋਈ ਇਹਨਾਂ ਚੋਂ?
ਹਜੇ ਤੱਕ ਨਹੀਂ ਹੋਈ ਜੀ, ਭੱਜ ਗਏ ਸੀਗੇ, ਜਲਦੀ ਅਰੈਸਟ ਕਰ ਲਾਂਗੇ ਅਸੀਂ ਇਹਨਾਂ ਨੂੰ ਜੀ।
ਇਹ ਜਿਹੜਾ ਬੰਦਾ ਕਿੱਥੋਂ ਦਾ ਰਹਿਣ ਵਾਲਾ ਸੀਗਾ? ਇਹ
ਇਹ ਕੋਟ ਸ਼ਮੀਰ ਦਾ ਸੀਗਾ ਜੀ, ਸ਼ਾਮ ਬਸਤੀ ਕੋਟ ਸ਼ਮੀਰ ਹੈਗੀ।